ਕਾਰਵਾਈ ਨਹੀਂ ਕੋਈ ਕੀਤੀ।
ਨਹੀਂ, ਇਹ ਪਰਿਵਾਰ ਜਿਹੜਾ ਫ- ਸਾਬਕਾ ਫੌਜੀ ਦਾ ਪਰਿਵਾਰ ਹੈ, ਰਾਜੀਨਾਮੇ ਵਾਸਤੇ ਵੀ ਤੁਹਾਨੂੰ ਜ਼ੋਰ ਪਾ ਰਿਹਾ?
ਹਾਂਜੀ ਹਾਂਜੀ, ਜ਼ੋਰ ਪਾਉਂਦੇ, ਧਮਕੀਆਂ ਵੀ ਦਿੰਦੇ ਆ ਵੀ ਇਕੱਲੀ ਰਹਿੰਦੀ ਸੀ, ਆਹ ਕਰ ਦਾਂਗੇ, ਜੇ ਕਰ ਦਾਂਗੇ। ਸਭ ਐਮ ਸੀ ਵੀ ਆਉਂਦੇ ਰਹੇ ਆ, ਹੋਰ ਬੰਦੇ।
ਆ ਮੇਰੇ ਪਿਓ ਨੂੰ ਅੰਦਰ ਲੈ ਕੇ ਗਏ ਜੇ,
ਅੰਦਰ ਮਾਰਨ ਦੇ
ਮਾਰਨ ਦੇ ਅੰਦਰ ਮੇਰੇ ਪਿਓ ਨੂੰ। ਆ ਮੇਰੇ ਪਿਓ ਨੂੰ ਮਾਰਨ ਦੇ ਆ, ਮੇਰੇ ਪਿਓ ਨੂੰ ਮਾਰਨ ਦੇ ਅੰਦਰ। ਆ ਮਾਰਿਆ ਜੇ ਇਹਨਾਂ ਨੇ, ਚੰਗੀ ਰੀਝ ਨਾਲ ਮਾਰਿਆ ਜੇ। ਆ ਮੁੜ ਕੇ ਇਹਨਾਂ ਨੇ ਇਹਨਾਂ ਨੇ ਬਾਪੂ ਮੇਰੇ ਪਿਓ ਨੂੰ ਵੀ ਬੜਾ ਮਾਰਿਆ ਜੇ, ਠੀਕ ਆ। ਤੇ ਇਹਨਾਂ ਨੂੰ ਕੋਈ ਗੱਲ ਨਹੀਂ ਹੋਈ। ਬਾਪੂ ਮੇਰੇ ਦੀ ਇੱਥੇ ਗੱਡੀ ਲੱਗੀ ਸੀ ਤੇ ਉਹਨਾਂ ਨੇ ਉਹਨਾਂ ਨੂੰ ਕਿਹਾ ਵਾ ਕਿ ਬਸ ਗੱਡੀ ਪ- ਉਹਨਾਂ ਨੇ ਹਾਰਨ ਮਾਰਿਆ, ਬਾਪੂ ਨੇ ਨਹੀਂ ਸੁਣਿਆ, ਠੀਕ ਆ, ਬਾਪੂ ਨੇ ਨਹੀਂ ਸੁਣਿਆ ਹੈਗਾ। ਉਹ ਉਹ ਨਿਕਲ ਗਏ ਤੇ ਉਹ- ਉਹਦੀ ਪੁਲਿਸ ਵਾਲੀ ਜਿਹੜੀ ਉਹਨਾਂ ਦੀ ਕੁੜੀ ਆ, ਉਹਨੇ ਮੇਰੇ ਮੂੰਹ ਤੇ ਚਪੇੜ ਮਾਰੀ ਜੇ, ਠੀਕ ਜੇ। ਤੇ ਮੁੜ ਕੇ ਆ ਦਾਤਰ ਲੈ ਕੇ ਆਏ ਜੇ, ਠੀਕ ਹੈ, ਛਵੀ ਲੈ ਕੇ ਆਏ ਆ ਤੇ ਮੇਰੇ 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 ਪਿਓ ਨੂੰ ਵੀ ਮਾਰਿਆ ਜੇ ਇਹਨਾਂ ਨੇ, ਠੀਕ ਜੇ। ਤੇ ਆ ਇਹਨਾਂ ਨੇ ਐਦਾਂ ਮਾਰਿਆ ਜੇ ਇਹਨਾਂ ਨੇ। ਉਹ ਆ ਆ ਜੇ ਆ ਨਜਾਇਜ਼ ਮਾਰਿਆ ਜੇ, ਆ ਨਜਾਇਜ਼, ਆ ਨਜਾਇਜ਼ ਮਾਰਿਆ ਜੇ, ਆ ਨਜਾਇਜ਼ ਮਾਰਿਆ ਜੇ,
ਫੋਨ ਕੰਪਲੇਂਟ ਦੇ ਇਹਨਾਂ ਦੀ ਕੰਪਲੇਂਟ।
ਆ ਨਜਾਇਜ਼ ਮਾਰਿਆ।
ਉਹ ਮੈਂ ਅੰਦਰ ਨੰਬਰ ਲਿਖਿਆ।
ਇੱਕ ਤੇ ਚਪੇੜ ਮਾਰੀ ਆ, ਇੱਕ ਤੇ ਚਪੇੜ ਮਾਰੀ। ਉਹ ਮੁੰਡੇ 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 ਤੂੰ ਗਿਆ ਈ ਓ।
ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਕਿ ਇੱਕ ਬਟਾਲੇ ਦੇ ਦਸ਼ਮੇਸ਼ ਨਗਰ ਇਲਾਕੇ ਦੀ ਮਹਿਲਾ ਪੁਲਿਸ ਅਧਿਕਾਰੀ ਵੱਲੋਂ ਸਾਬਕਾ ਫੌਜੀ ਦੇ ਨਾਲ ਮਾਰਕੁਟਾਈ ਕੀਤੀ ਗਈ ਹੈ। ਆਪਣੀ ਵਰਦੀ ਦਾ ਰੋਹਬ ਜਿਹੜਾ ਵਾ ਉਸ ਸਾਬਕਾ ਫੌਜੀ ਨੂੰ ਦਿਖਾਇਆ ਗਿਆ। ਸੱਚਾਈ ਲਈ ਪਹੁੰਚੇ ਹਾਂ ਅਸੀਂ। ਸਾ- ਜਿਹੜੇ ਮਹਿਲਾ ਅਧਿਕਾਰੀ ਨੇ, ਪੁਲਿਸ ਅਧਿਕਾਰੀ, ਕਿ ਕੀ ਕਹਿੰਦੇ ਨੇ? ਕੁਲਵਿੰਦਰ ਜੀ, ਕੀ ਗੱਲ ਘਟਨਾ ਕੀ ਵਾਪਰਦੀ ਹੈ?
ਭਾਜੀ ਕੋਈ ਗੱਲਬਾਤ ਨਹੀਂ ਹੋਈ। ਮੈਂ ਡਿਊਟੀ ਤੋਂ ਆਈ, ਛੇ ਕੁ ਦਾ ਟਾਈਮ ਆ ਉਧਰੋਂ।
ਅੱਛਾ, ਨਹੀਂ, ਸਭ ਤੋਂ ਪਹਿਲਾਂ ਘਟਨਾ ਦੱਸ ਦਿਓ ਕਦੋਂ ਦੀ ਹੈ।
ਘਟਨਾ ਛੇ ਤਰੀਕ ਦੀ, ਵੀਹ ਬਾਈ ਬਾਈ ਤਿੰਨ ਤੇ ਪੱਚੀ ਹੋ ਚੱਲੇ ਆ, ਛੇ ਤਰੀਕ ਦੀ ਛੇ ਵਜੇ ਦੀ। ਉਹਨਾਂ ਗੱਡੀ ਸਾਡੇ ਬੂਹੇ ਅੱਗੇ ਲਾਈ ਆ, ਆਪਣੀ ਕਾਰਵਾਈ ਨਾਲ ਫੌਜੀ ਗਲਤ ਹਰਕਤਾਂ ਗੱਡੀ ਦੇ ਵਿੱਚ ਕਰਨ ਡਿਆ। ਉਧਰੋਂ ਮੇਰੀ ਬੇਟੀ ਖੜੀ ਆ, ਮੈਂ ਖੜੀ ਆ। ਮੈਂ ਕਿਹਾ ਫੌਜੀ ਸਾਹਿਬ ਆਪਣੇ ਘਰ ਜਾ ਕੇ ਗਲਤ ਹਰਕਤਾਂ ਕਰੋ, ਇੱਥੇ ਚੰਗੇ ਨਹੀਂ ਲੱਗੀਦਾ, ਮੇਰੀ ਬੇ- ਬੇਟੀ ਖੜੀ ਆ। ਉਹ ਮੈਨੂੰ ਗਲਤ ਬੋਲਣ ਲੱਗ ਪਏ ਆ। ਉਧਰੋਂ ਲਾਗੇ ਸੈਲ ਕਰਨ ਦੇ, ਉਹਨਾਂ ਹਟਾਓ ਹਟਾਈ ਕਰਾ ਕੇ ਕੋਈ ਗੱਲ ਨਹੀਂ ਹੋਈ, ਕੋਈ ਬਾਤ ਨਹੀਂ। ਉਹਦੇ ਮੁੰਡਾ ਵੱਧ ਘੱਟ ਬੋਲਿਆ ਮੇਰੀ ਬੇਟੀ ਨੂੰ, ਬੇਟੀ ਦੇ ਖਿਲਾਫ ਬਹੁਤ ਬੋਲਿਆ ਵਾ ਤੇ ਉਹ ਸਾਰਿਆਂ ਨੇ ਹਟਾਤਾ। ਮੈਂ ਆਪਣੇ ਘਰ ਆ ਗਈ ਆ, ਉਹਨਾਂ ਨੂੰ ਉਹਨਾਂ ਦੇ ਅੰਦਰ ਵਾੜਤਾ। ਕੋਈ ਗੱਲ ਨਹੀਂ ਹੋਈ, ਕੋਈ ਲੜਾਈ ਨਹੀਂ ਹੋਈ, ਕੋਈ ਮਾਰ ਕਟਾਈ ਨਹੀਂ ਹੋਈ। ਮੈਂ ਆਪਣੇ ਘਰ ਆ ਕੇ ਨਹਾ ਧੋ ਕੇ, ਗੁੜੀਆ ਸਹੁਰੇ ਚਲ ਗਈ ਆ, ਉਹ ਪਹੁੰਚ ਗਈ ਆ। ਮੈਂ ਨਹਾ ਧੋ ਕੇ ਚਾਹ ਦਾ ਕੱਪ ਲੈ ਕੇ ਕੂਲਰ ਗਲੀ ਬੈਠੀ ਆ। ਬੂਹਾ ਮੇਰਾ ਗੇਟ ਲੱਗਾ ਸੀਗਾ, ਹੌਲ ਲੱਗਾ ਹੌੜਾ। ਜਦੋਂ ਉਹਨਾਂ ਹੌੜਾ ਖੋਲ੍ਹਿਆ ਵਾ, ਫੌਜੀ ਤੇ ਫੌਜੀ ਦਾ ਮੁੰਡਾ ਤੇ ਫੌਜੀ ਦੇ ਘਰ ਵਾਲੀ, ਮੁੰਡੇ ਕੋਲ ਦਾਤਰ ਆ, ਸਿੱਧੇ ਆ ਕੇ ਮੇਰੇ ਤੇ ਵਾਰ ਕੀਤਾ, ਮੈਨੂੰ ਢਾਇਆ ਇਹਨਾਂ ਤਿੰਨਾਂ ਨੇ।
ਅੱਛਾ, ਇਸ ਘਰ ਦੇ ਵਿੱਚ ਕੌਣ ਕੌਣ ਰਹਿੰਦਾ ਤੁਹਾਡੇ ਨਾਲ?
ਮੈਂ ਇਕੱਲੀ ਰਹਿੰਦੀ ਹਾਂ, ਮੈਂ ਸ਼ਹੀਦ ਪਰਿਵਾਰ ਚੋਂ ਹਾਂ, ਇਕੱਲੀ ਮੈਂ ਰਹਿੰਦੀ। ਬੇਟੀਆਂ ਮੇਰੀਆਂ ਦੋ ਆ, ਦੋਨੇ ਵਿਆਹੀਆਂ ਵਾ, ਆਪੋ ਆਪਣੀ ਘਰੀ ਆ, ਇਕੱਲੀ ਮੈਂ ਰਹਿੰਦੀ ਹਾਂ।
ਤੇ ਇਹਨਾਂ ਆ ਕੇ ਮੈਨੂੰ ਢਾਹ ਲਿਆ ਵਾ, ਆਰਾਮ ਰੌਲਾ ਪਿਆ ਵਾ, ਸਾਰੇ ਮਹੱਲੇ ਵਾਲੇ ਇਕੱਠੇ ਹੋ ਕੇ ਆਏ ਆ। ਤੇ ਮੁੜ ਕੇ ਉਹ ਤੋਂ ਬਾਅਦ ਫੌਜਣ ਭੱਜ ਗਈ ਆ। ਮੁੰਡਾ ਵੀਡੀਓ ਬਣਾਉਣ ਲੱਗ ਪਿਆ ਮੇਰੇ ਘਰੋਂ ਹੀ ਦਾਤਰ ਸੁੱਟ ਕੇ। ਲੋਕਾਂ ਨੇ ਆ ਕੇ ਹਟਾਇਆ ਵਾ ਤੇ ਫੌਜੀ ਕੋ ਭੱਜਿਆ ਨਹੀਂ ਗਿਆ, ਸ਼ਰਾਬ ਨਾਲ ਰੱਜਿਆ ਵਾ। ਉਹ ਉਹ ਮਹੱਲੇ ਆਏ ਨੇ ਆ ਕੇ ਘਰੋਂ ਕੱਢਿਆ ਵਾ। ਕੋਈ ਮਾਰ ਕਟਾਈ ਨਹੀਂ, ਨਾ ਫੌਜੀ ਨੂੰ ਕੋਈ ਸੱਟ ਆ, ਮੈਨੂੰ ਸੱਟਾਂ ਲੱਗੀਆਂ ਵਾ। ਮੇਰਾ ਮੈਡੀਕਲ ਵੀ ਹੋਇਆ ਵਾ, ਮੇਰੀ ਦਰਖਾਸਤ ਵੀ ਗਈ ਆ, ਮੈਡੀਕਲ ਰਿਪੋਰਟਾਂ ਵੀ ਗਈਆਂ ਵਾ। ਸਾਰੇ ਰਾਜੀਨਾਮੇ ਬਾਰੇ ਕਹਿੰਦੇ ਹਜੇ ਮੈਂ ਕਾਰਵਾਈ ਨਹੀਂ ਕੋਈ ਕੀਤੀ।
ਅੱਛਾ, ਨਹੀਂ, ਇਹ ਪਰਿਵਾਰ ਜਿਹੜਾ ਫ- ਸਾਬਕਾ ਫੌਜੀ ਦਾ ਪਰਿਵਾਰ ਹੈ, ਰਾਜੀਨਾਮੇ ਵਾਸਤੇ ਵੀ ਤੁਹਾਨੂੰ ਜ਼ੋਰ ਪਾ ਰਿਹਾ?
ਹਾਂਜੀ ਹਾਂਜੀ, ਜ਼ੋਰ ਪਾਉਂਦੇ, ਧਮਕੀਆਂ ਵੀ ਦਿੰਦੇ ਆ ਵੀ ਇਕੱਲੀ ਰਹਿੰਦੀ ਸੀ, ਆਹ ਕਰ ਦਾਂਗੇ, ਜੇ ਕਰ ਦਾਂਗੇ। ਸਭ ਐਮ ਸੀ ਵੀ ਆਉਂਦੇ ਰਹੇ ਆ, ਹੋਰ ਬੰਦੇ ਵੀ ਆਉਂਦੇ ਰਹੇ। ਮੈਂ ਕਿਹਾ ਚਲੋ ਕੋਈ ਨਹੀਂ, ਕਰ ਲਾਂਗੇ ਰਾਜੀਨਾਮਾ। ਮੁੜ ਕੇ ਡਿਊਟੀ ਲੱਗ ਜਾਂਦੀ ਰਹੀ। ਹੁਣ ਇਹਨਾਂ ਮੇਰੀਆਂ ਗਲਤ ਵੀਡੀਓ ਕੀਤੀਆਂ ਮੇਰੇ ਤੇ, ਇੱਕ ਮੇਰੇ ਮੁਲਾਜ਼ਮ ਹੋਣ ਨਾਤੇ ਵਰਦੀ ਕਰਕੇ ਮੇਰੀ ਬਦਨਾਮੀ ਕੀਤੀ ਆ। ਕੋਈ ਇਹਨਾਂ ਨੂੰ ਸੱਟ ਨਹੀਂ, ਸੱਟਾਂ ਮੇਰੇ ਲੱਗੀਆਂ ਵਾ। ਇਹਨਾਂ ਮੇਰੇ ਘਰ ਆ ਕੇ ਪਏ ਆ, ਸਾਰੇ ਮਹੱਲੇ ਨੇ ਵੇਖਿਆ ਵੀ ਮੇਰੇ ਘਰ ਫੌਜੀ ਪਿਆ।
ਅੱਛਾ, ਇੱਕ ਚੀਜ਼ ਦੱਸ ਦਿਓ ਕੁਲਵਿੰਦਰ ਜੀ, ਜਿਸ ਤਰੀਕੇ ਨਾਲ ਤੁਸੀਂ ਦੱਸ ਰਹੇ ਹੋ ਕਿ ਇੱਕ ਪਾਸੇ ਮੈਨੂੰ ਰਾਜੀਨਾਮੇ ਲਈ ਕਹਿ ਰਹੇ ਨੇ, ਦੂਸਰੇ ਪ- ਪਾਸੇ ਮੇਰੀ ਵੀਡੀਓ ਮੇਰੀ ਵੀਡੀਓ ਜਿਹੜੀਆਂ ਵੀਡੀਓ ਵਾਇਰਲ ਕਰ ਰਹੇ ਨੇ, ਤੇ ਤੁਸੀਂ ਫਿਰ ਰਾਜੀਨਾਮਾ ਹੁਣ ਕਰੋਗੇ ਉਹਨਾਂ ਨਾਲ?
ਮੇਰਾ ਵੀਡੀਓ ਵਾਇਰਲ ਕੀਤੀ। ਹਾਂਜੀ ਹਾਂਜੀ। ਨਹੀਂ ਜੀ, ਨਹੀਂ ਕਰਾਂਗੇ।
ਅੱਛਾ, ਪੁਲਿਸ ਵੱਲੋਂ ਸ਼ਿਕਾਇਤ ਦਰਜ ਕੀਤੀ ਗਈ, ਪੁਲਿਸ ਵੱਲੋਂ ਕੀ ਕਿਹਾ ਗਿਆ, ਕੀ ਭਰੋਸਾ ਦਿੱਤਾ ਗਿਆ?
ਪੁਲਿਸ ਵਾਲੇ ਤੇ ਵੀ ਚਲੋ ਸਾਡੇ ਅਫਸਰ ਆ, ਸਾਡੇ ਨਾਲ ਹੀ ਆ। ਮੈਂ ਵੀ ਤਾਂ ਹੀ ਬੈਠੀ ਵੀ ਸਾਡੇ ਅਫਸਰ ਜਿਹੜੇ ਸਾਡੇ ਵੱਲ ਦੀ ਗੱਲ ਕਰਨੀ, ਚਲੋ ਸਾਡਾ ਹੱਕ 'ਚ ਹੀ ਰੱਖਣਗੇ। ਪਤਾ ਵਾ ਸਾਡਾ ਸਾਡਾ ਮੈਡੀਕਲ ਵੀ ਹੋਇਆ ਵਾ। ਫਿਰ ਫੌਜੀ ਮੇਰੇ ਘਰੋਂ ਖੜਿਆ ਵਾ, ਇਹਨਾਂ ਨੇ ਇੱਕ ਸੌ ਬਾਰਾਂ ਦੇ ਫੋਨ ਕੀਤਾ ਵਾ, ਗੱਡੀਆਂ ਆਈਆਂ, ਇਹਨੂੰ ਲੈ ਕੇ ਗਏ। ਇਹਦਾ ਮੁਲਾਹਜ਼ਾ ਹੋਇਆ ਸ਼ਰਾਬ ਦਾ, ਸਾਬਕਾ ਫੌਜੀ ਦਾ। ਤਾਂ ਜੇ ਅਜੇ ਦਬਕੇ ਮੈਨੂੰ ਫਿਰ ਪੂਰੇ ਦੇਣ ਡਏ ਆ, ਧਮਕੀਆਂ ਮੈਨੂੰ
ਨਹੀਂ, ਅਜੇ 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 ਜਿਸ ਤਰੀਕੇ ਨਾਲ ਹੁਣ ਸ਼ਿਕਾਇਤ ਉਹਨਾਂ ਵੱਲੋਂ ਵੀ ਦਰਜ ਕਰਵਾਈ ਗਈ, ਤੁਹਾਡੇ ਵੱਲੋਂ ਵੀ ਕਰਵਾਈ ਗਈ, ਉਸ ਤੋਂ ਬਾਅਦ ਫਿਰ ਤੋਂ ਤੁਹਾਡੇ ਨਾਲ ਇਸੇ ਤਰ੍ਹਾਂ ਧਮਕੀਆਂ ਦੇ ਰਹੇ?
ਧਮਕੀਆਂ। ਮੁੰਡਾ ਰੋਜ਼ ਧਮਕੀਆਂ ਦਿੰਦਾ, ਅੱਠ ਅੱਠ ਦਸ ਦਸ ਬੰਦੇ ਲਿਆਉਂਦਾ ਵਾ, ਮੋਟਰਸਾਈਕਲ ਸਿੱਧੇ ਲਿਆਉਂਦਾ, ਗੁੰਡਾਗਰਦੀ ਪੂਰੇ ਕਰਦੇ ਆ।
ਪਰ ਕਿਤੇ ਨਾ ਕਿਤੇ ਤੁਸੀਂ ਵੀ ਡਰਦੇ ਹੋਵੋਗੇ, ਘਰ ਦੇ ਵਿੱਚ ਇਕੱਲੇ ਰਹਿੰਦੇ ਹੋ, ਬੇਟੀਆਂ ਤੁਹਾਡੀਆਂ ਵਿਆਹੀਆਂ।
ਡਰਦੇ ਆ ਜੀ, ਡਰਦੇ ਆ। ਹਾਂਜੀ, ਡਰਦੇ, ਬੇਟੀਆਂ ਆਪੋ ਆਪਣੀ ਘਰੇ ਹੀ ਆ, ਡਰਦੇ ਆ ਅਸੀਂ। ਇਹ ਧਮਕੀਆਂ ਦਿੰਦੀ ਫੌਜਣ, ਚਾਰ ਚਫੇਰੇ ਘੁਮਾਉਂਦੀ, ਇਕੱਲੀ ਇੱਥੇ ਰਹਿੰਦੀ। ਮੈਨੂੰ ਤਿੰਨ ਮਹੀਨੇ ਹੋਏ ਸਰ ਇੱਥੇ ਆਈ ਨੂੰ, ਜੇ ਨਵੇਂ ਆਏ ਆ।
ਜਿਸ ਤਰੀਕੇ ਨਾਲ ਜਿਸ ਤਰੀਕੇ ਨਾਲ ਤੁਸੀਂ ਦੱਸ ਰਹੇ ਹੋ ਕਿ ਤਿੰਨ ਜਣੇ ਆਉਂਦੇ ਨੇ, ਉਹਦੀ ਵਾਈਫ ਆਉਂਦੀ ਹੈ ਨਾਲ, ਫੌਜੀ ਦਾ ਬੇਟਾ ਆਉਂਦਾ ਨਾਲ, ਫੌਜੀ ਆਉਂਦਾ, ਤੇ ਆ ਕੇ ਇੱਕ ਇਕੱਲੀ ਜਨਾਨੀ ਮੁਕਾਬਲਾ ਕਰ ਸਕਦੀ ਹੈ? ਜਿਸ ਤਰੀਕੇ ਨਾਲ ਉਹਨਾਂ ਨੇ ਉਸ ਅਹ, ਗੱਲ ਨੂੰ ਉਛਾਲਿਆ ਵਾ ਕਿ ਜੀ ਵਰਦੀ ਦਾ ਰੋਹਬ ਦਿਖਾਇਆ, ਇੱਕ ਇਕੱਲੀ ਔਰਤ ਜਨਾ ਤਿੰਨਾਂ ਦਾ ਮੁਕਾਬਲਾ ਕਰ ਸਕਦੀ?
ਨਹੀਂ ਜੀ, ਗੱਲ ਤਾਂ ਮੇਰੇ ਸੱਟਾਂ ਤਾਂ ਹੀ ਲੱਗੀਆਂ, ਮੇਰੇ ਕਾਫੀ ਸੱਟਾਂ ਲੱਗੀਆਂ, ਫੌਜਣ ਨੇ ਲਾਈਆਂ, ਮੁੰਡੇ ਨੇ ਲਾਈਆਂ, ਮੁੰਡਾ ਭੱਜ ਗਿਆ। ਬਾਅਦ ਚ ਵੀਡੀਓ ਮੇਰੇ ਘਰ ਦੀਆਂ ਸਾਰੀਆਂ ਬਣੀਆਂ ਤੇ ਹਰਾਸਮੈਂਟ ਵੀ ਮੈਨੂੰ ਕਰਨ ਡਏ ਆ।
ਸਮਝਦੇ ਨਹੀਂ ਕਿ ਇਹੋ ਜਿਹੇ ਲੋਕਾਂ ਦੇ ਫਿਰ ਕਿਤੇ ਨਾ ਕਿਤੇ ਕਾਰਵਾਈ ਹੋਣੀ ਚਾਹੀਦੀ?
ਹੋਣੀ ਚਾਹੀਦੀ ਹੈ ਜੀ। ਮੁੰਡਾ ਗੁੰਡਾਗਰਦੀ ਕਰਦਾ ਪੂਰੀ, ਪਿਓ ਪਿਓ ਨਿੱਤ ਸ਼ਰਾਬੀ, ਸ਼ਰਾਬ ਨਾਲ ਰੱਜਿਆ ਮੇਰੇ ਘਰ ਆਇਆ, ਕੋ ਭੱਜਿਆ ਵੀ ਨਹੀਂ ਗਿਆ ਮੁੜ ਕੇ। ਮਹੱਲੇ ਨੇ ਆ ਕੇ ਵੇਖਿਆ ਵੀ ਕਿੱਥੇ ਪਿਆ, ਮੇਰੇ ਵਿਹੜੇ ਦੇ ਵਿੱਚ ਪਿਆ ਵਾ।
ਪੁਲਿਸ ਵੱਲੋਂ ਕੀ ਭਰੋਸਾ ਦਿੱਤਾ ਗਿਆ ਤੁਹਾਨੂੰ ਕਿ ਕੀ ਕਿਸ ਤਰੀਕੇ ਨਾਲ ਕਾਰਵਾਈ ਕੀਤੀ ਜਾਵੇਗੀ ਉਹਨਾਂ ਦੇ ਉੱਤੇ?
ਇਹ ਤੇ ਹੁਣ ਅਫਸਰਾਂ ਦੀ ਮਰਜ਼ੀ, ਮੈਨੂੰ ਇਹੀ ਕਹੇਗੇ ਵੀ ਰਾਜੀਨਾਮਾ ਕਰ ਲਓ, ਰਾਜੀਨਾਮਾ ਕਰ ਲਓ। ਰੋਜ਼ ਰਾਜੀਨਾਮੇ ਦੀਆਂ ਗੱਲਾਂ ਹੁੰਦੀਆਂ, ਬਾਕੀ ਤਾਂ ਕੁਛ ਨਹੀਂ ਹੋਇਆ ਜੀ।
ਹੋਣਾ ਚਾਹੀਦਾ ਇਹੋ ਜਿਹੇ ਬੰਦੇ ਨਾਲ ਰਾਜੀਨਾਮਾ ਤੁਹਾਡਾ?
ਨਹੀਂ ਜੀ, ਹੋਣਾ ਨਹੀਂ ਚਾਹੀਦਾ। ਇਹ ਫੇਰ ਵੀ ਮੇਰੇ ਘਰ ਪੈ ਸਕਦੇ ਆ।
ਮੁੰਡਾ ਰੋਜ਼ ਆਉਂਦਾ, ਮੁੰਡੇ ਲੈ ਕੇ ਆਉਂਦਾ।
ਜੀ ਬਿਲਕੁਲ, ਇਹ ਉਹ ਏਐਸਆਈ ਕੁਲਵਿੰਦਰ ਕੌਰ ਨੇ ਜਿਨ੍ਹਾਂ ਦੀ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਵਾਇਰਲ ਹੋ ਰਹੀ ਸੀ ਕਿ ਜਿਨ੍ਹਾਂ ਨੇ ਆਪਣੀ ਵਰਦੀ ਦਾ ਰੋਬ ਦਿਖਾਇਆ ਸਾਬਕਾ ਫੌਜੀ ਨੂੰ। ਸੱਚਾਈ ਜਾਣਨ ਲਈ ਪਹੁੰਚੇ ਸੀ, ਸੱਚਾਈ ਕੁਝ ਹੋਰ ਹੀ ਆ। ਉਹਨਾਂ ਨੇ ਕਿਹਾ ਕਿ ਆਪਣੇ ਘਰ ਵਾਲੇ ਦੇ ਨਾਲ ਉਹ ਉਸ ਦੀ ਮਿਸਿਸ ਜਿਹੜੀ ਹੈ ਗਲਤ ਹਰਕਤਾਂ ਕਰ ਰਹੀ ਸੀ ਗੱਡੀ ਦੇ ਵਿੱਚ, ਜਿਸ ਤੋਂ ਬਾਅਦ ਮੈਂ ਰੋਕਿਆ, ਮੇਰੀ ਬੇਟੀ ਬਾਹਰ ਸੀ ਤਾਂ ਮੈਂ ਡਿਊਟੀ ਤੋਂ ਉਸ ਵੇਲੇ ਘਰ ਆ ਰਹੀ ਸੀ ਤੇ ਉਸੇ ਵੇਲੇ ਮੈਂ ਰੋਕਿਆ, ਤਾਂ ਉਸ ਤੋਂ ਇੱਕ ਘੰਟੇ ਬਾਅਦ ਫਿਰ ਤੋਂ ਦੁਬਾਰਾ ਮੇਰੇ ਘਰ ਆਉਂਦੇ ਨੇ ਤੇ ਆ ਕੇ ਮੇਰੇ ਨਾਲ ਮਾਰ ਕੁਟਾਈ ਕਰਨੀ ਸ਼ੁਰੂ ਕਰ ਦਿੰਦੇ ਨੇ। ਉਲਟਾ ਇਹਨਾਂ ਨੂੰ ਫਿਰ ਤੋਂ ਦੁਬਾਰਾ ਤੋਂ ਧਮਕੀਆਂ ਦੇ ਰਹੇ ਨੇ। ਹੋਰ ਵੀ ਮੁਹੱਲੇ ਦੇ ਲੋਕ ਨੇ ਲਾਗੇ ਇਲਾਕੇ ਦੇ। ਭਾਈ ਸਾਹਿਬ, ਘਟਨਾ ਕੀ ਵਾਪਰਦੀ ਸਾਰੀ?
ਮੈਂ ਜਦੋਂ ਆਇਆ ਸੀਗਾ ਇੱਥੇ ਗਲੀ 'ਚ ਸੈਰ ਕਰਦਾ ਸੀਗਾ, ਇੱਧਰ ਨੂੰ ਦੇਖਿਆ ਕਿ ਇੱਧਰ ਬਹੁਤ ਮਤਲਬ ਜਨਤਾ ਇਕੱਠੀ ਹੋਈ ਆ। ਮੈਂ ਆਣ ਕੇ ਵੇਖਿਆ ਤੇ ਇਹਦੀ ਘਰ ਦੀ ਜਿਹੜੀ ਆ ਆਪਣੇ ਫੌਜੀ ਦੀ ਅਤੇ ਨਾਲ ਉਹਦਾ ਬੇਟਾ ਭੱਜ ਕੇ ਆਪਣੇ ਘਰ ਵੜ ਗਏ ਆ ਅਤੇ ਪ੍ਰੇਮ ਸਿੰਘ ਜਿਹੜਾ ਸੀ ਫੌਜੀ, ਉਹ ਮੰਜੇ 'ਤੇ ਬੈਠਾ ਸੀ। ਉਹਨੇ ਡਰਿੰਕ ਬਹੁਤ ਜ਼ਿਆਦਾ ਕੀਤੀ ਹੋਈ ਸੀ, ਲੋੜੋਂ ਵੱਧ। ਉਹਨੂੰ ਅਸੀਂ ਆਪਣੇ ਹੱਥੀਂ ਆਣ ਆਣ ਕੇ ਗੇਟ ਤੋਂ ਬਾਹਰ ਕੱਢਿਆ ਜੀ। ਅਤੇ ਇਹਦੀ ਘਰ ਵਾਲੀ ਜਿਹੜੀ ਆ, ਉਹ ਕੋਠੇ ਜਾ ਕੇ ਫਿਰ ਗੰਦੀਆਂ ਗਾਲਾਂ ਕੱਢਣ ਲੱਗ ਪਈ ਜੀ।
ਜਿਸ ਤਰੀਕੇ ਨਾਲ ਦੇਖਿਆ ਜਾਵੇ ਤਾਂ ਉਸ ਵੇਲੇ ਲੜਕੇ ਵੱਲੋਂ ਆਵਾਜ਼ਾਂ ਬੜੀਆਂ ਦਿੱਤੀਆਂ ਜਾ ਰਹੀਆਂ, ਮੇਰੇ ਬਾਪ ਨੂੰ ਮਾਰ ਦਿੱਤਾ, ਮੇਰੇ ਬ- ਡੈਡੀ ਨੂੰ ਬਚਾ ਲਓ, ਮੇਰੇ ਡੈਡੀ ਨੂੰ ਬਚਾ ਲਓ। ਕੀ ਇਸ ਤਰੀਕੇ ਦਾ ਕੁਝ ਹੋਇਆ ਸੀ ਉਸ ਵੇਲੇ?
ਕੁਛ ਨਹੀਂ ਹੋਇਆ ਜੀ, ਕੁਛ ਨਹੀਂ ਹੋਇਆ, ਕੋਈ ਗੱਲ ਨਹੀਂ ਹੋਈ ਇਹੋ ਜਿਹੀ, ਲੜਾਈ ਝਗੜੇ ਵਾਲੀ ਕੋਈ ਗੱਲ ਨਹੀਂ ਹੋਈ। ਉਹਦੇ ਕੋਲ ਭੱਜਿਆ ਹੀ ਨਹੀਂ ਗਿਆ ਜਦੋਂ ਇਹਨਾਂ ਨੂੰ ਪੈ ਗਏ ਆਣ ਕੇ ਭੈਣ ਜੀ ਉਹਨਾਂ ਨੂੰ, ਅਤੇ ਬਾਅਦ 'ਚੋਂ ਇਹਦੀ ਮਾਂ ਵੀ ਭੱਜ ਗਈ ਆ, ਬੇਟਾ ਵੀ ਭੱਜ ਗਿਆ ਵਾ। ਠੀਕ ਹੈ ਜੀ, ਕੋਠੇ ਜਾ ਕੇ ਗੰਦੀਆਂ ਗਾਲਾਂ ਕੱਢਣ ਡਿਆ ਪਿਆ। ਜਿਹੜਾ ਪ੍ਰੇਮ ਫੌਜੀ ਸੀਗਾ, ਉਹਨੂੰ ਅਸੀਂ ਆਪ ਆਪਣੇ ਇੱਥੋਂ ਗੇਟ ਤੋਂ ਕੱਢਿਆ ਜੀ।
ਅੱਛਾ, ਤੁਸੀਂ ਜਿਸ ਤਰੀਕੇ ਨਾਲ ਇਸ ਇਸ ਇਲਾਕੇ 'ਚ ਤੁਸੀਂ ਕਿੰਨੇ ਸਮੇਂ ਤੋਂ ਰਹਿ ਰਹੇ ਹੋ?
ਅਸੀਂ ਜੰਮੇ ਪਲੇ ਇੱਥੇ ਆ ਜੀ, ਫੋਰਟੀ ਸੈਵਨ ਦਾ ਮੈਂ।
ਮਾਹੌਲ ਕਿੱਦਾਂ ਦਾ ਉਹਨਾਂ ਦਾ?
ਉਹਨਾਂ ਦਾ ਮਾਹੌਲ ਮਾੜਾ ਹੀ ਹੈ ਜੀ, ਸ਼ੁਰੂ ਤੋਂ ਹੀ ਆਪੋ 'ਚ ਹੀ ਲੜਦੇ ਆ। ਮਹੀਨਾ ਕੁ ਪਹਿਲਾਂ ਹੀ ਪਿਓ ਪੁੱਤ ਹੀ ਜੁੰਡੋ ਜੁੰਡੀ ਹੋਏ ਪੂਰਾ। ਠੀਕ ਹੈ ਜੀ, ਅਤੇ ਨਿੱਤ ਦਾ ਹੀ ਕਲੇਸ਼ ਉਹਨਾਂ ਦਾ। ਦੋ ਤਿੰਨ ਵਾਰੀ ਤੇ ਮੇਰੇ ਖਿਆਲ ਨਾਲ ਉਹਨੇ ਅੰਮ੍ਰਿਤ ਹੀ ਭੰਗ ਕੀਤਾ। ਬਹੁਤ ਦਾਰੂ ਪੀਂਦਾ, ਬਹੁਤ ਜ਼ਿਆਦਾ।
ਬਿਲਕੁਲ, ਇਹਨਾਂ ਦੇ ਜਿਸ ਤਰੀਕੇ ਨਾਲ ਭਾਈ ਸਾਹਿਬ ਨੇ ਦੱਸਿਆ ਤਿੰਨ ਮਹੀਨੇ ਹੋ ਗਏ ਆ ਤੇ ਜੰਮੇ ਪਲੇ ਕਹਿੰਦੇ ਇੱਥੇ ਆ। ਤਿੰਨਾਂ ਮਹੀਨਿਆਂ ਦੇ ਵਿੱਚ ਤੁਸੀਂ ਵੀ ਇਸਦਾ ਉਹਨਾਂ ਦੇ ਘਰ ਦੇ ਵਿੱਚ ਕੋਈ ਲੜਾਈ ਝਗੜਾ ਇਸੇ ਤਰੀਕੇ ਨਾਲ ਵੇਖਦੇ?
ਰੋਜ਼ ਹੀ ਜੀ, ਰੋਜ਼ ਹੀ। ਫੌਜਣ ਕੁੱਟਦੀ ਉਹਨੂੰ, ਗਲੀ ਸੁੱਟ ਦਿੰਦੀ ਆ, ਮੁੰਡਾ ਵੀ ਕੁੱਟਦਾ ਉਹਨੂੰ। ਰੋਜ਼ ਇਹੀ ਗੱਲ ਆ ਉਹਨਾਂ ਦੀ।
ਜੀ ਬਿਲਕੁਲ, ਆਪਣੇ ਡਿਪਾਰਟਮੈਂਟ ਤੇ ਜ਼ਰੂਰ ਕਿਤੇ ਨਾ ਕਿਤੇ ਕੁਲਵਿੰਦਰ ਕੌਰ ਉਹਨਾਂ ਨੂੰ ਜਿਹੜੇ ਮਹਿਲਾ ਪੁਲਿਸ ਅਧਿਕਾਰੀ ਨੇ ਵਿਸ਼ਵਾਸ ਆ ਕਿ ਉਹਨਾਂ ਨੂੰ ਇਨਸਾਫ ਦਿੱਤਾ ਜਾਵੇਗਾ। ਅਸੀਂ ਵੀ ਅ, ਜ਼ਰੂਰ ਉਹਨਾਂ ਦਾ ਪੱਖ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਸਾਬਕਾ ਫੌਜੀ ਦਾ ਕੀ ਕਹਿਣਾ ਵਾ ਜਾਂ ਫਿਰ ਉਹਨਾਂ ਦੇ ਬੇਟੇ ਦਾ ਜਾਂ ਉਹਨਾਂ ਦੀ ਮਿਸਿਸ ਦਾ ਕੀ ਕਹਿਣਾ ਵਾ, ਕਿੰਨੀ ਕੁ ਸੱਚਾਈ ਆ, ਕਿਉਂਕਿ ਆਰੋਪ ਜ਼ਰੂਰ ਉਹਨਾਂ ਵੱਲੋਂ ਮਹਿਲਾ ਪੁਲਿਸ ਅਧਿਕਾਰੀ ਦੇ ਉੱਤੇ ਲਾਏ ਗਏ ਸੀ ਕਿ ਮੈਨੂੰ ਅ, ਰ- ਵਰਦੀ ਦਾ ਰੋਹਬ ਦਿਖਾਉਂਦਿਆਂ ਹੋਇਆਂ ਉਸਨੇ ਸਾਡੇ ਨਾਲ ਮਾਰ ਕੁਟਾਈ ਕੀਤੀ।
ਮੇਰਾ ਨਾਮ ਜੀ, ਮੈਂ ਰਿਟਾਇਰ ਫੌਜੀ ਹਾਂ, ਪ੍ਰੇਮ ਸਿੰਘ ਮੇਰਾ ਨਾਮ ਆ। ਗੱਲ ਉਹ ਦਿਨ ਮੈਂ ਇੱਥੇ ਆਪਣੇ ਗੁਆਂਢ 'ਚ ਅੱਜ ਤੱਕ ਨਹੀਂ ਹੁੰਦਾ, ਠੀਕ ਹੈ ਜੀ। ਮੈਂ ਇਹਨਾਂ ਨੂੰ ਮੈਨੂੰ ਮਿਲਦੇ ਆ, ਸੱਤ ਸੱਤ ਕਰੀਦੀ ਆ ਵੀ ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹਨਾਂ ਦੇ ਤੱਕ ਰਿਸ਼ਤੇਦਾਰਾਂ ਨੂੰ ਮੈਂ ਇਹ ਕਿਹਾ ਵਾ, ਸਤਿ ਸ਼੍ਰੀ ਅਕਾਲ ਬੁਲਾਈ ਦੀ ਆ, ਕਿਸੇ ਨਾਲ ਅੱਜ ਤੱਕ ਵੈਰ ਨਹੀਂ ਹੋਈ, ਕੁਛ ਨਹੀਂ ਹੋਇਆ। ਉਧਰ ਨੂੰ ਜਿਹੜੀ ਗੱਲ ਹੋਈ, ਉਹ ਉਧਰ ਵੀ ਇਹ ਮਾਵਾਂ ਧੀਆਂ ਉੱਥੇ ਬਾਹਰ ਖੜੀਆਂ ਸੀ। ਇਹਨਾਂ ਨੂੰ ਮੈਂ ਇੱਕ ਹੀ ਗਈ, ਮੈਂ ਸਤਿ ਸ਼੍ਰੀ ਅਕਾਲ ਬੁਲਾ ਕੇ ਫਿਰ ਮੈਂ ਗਿਆ। ਜਿੱਦਾਂ ਮੈਂ ਨਿਕਲਿਆ, ਕਿਤੇ ਮੁੰਡਾ ਮੇਰਾ ਬਾਹਰ ਖੜਾ ਸੀ ਉਸ ਟਾਈਮ ਤੇ, ਤੇ ਇਹ ਮਾਵਾਂ ਧੀਆਂ ਕਹਿਣ ਲੱਗ ਪਈ, ਕਹਿੰਦੀ ਕਹਿੰਦੀ ਫੌਜੀ ਤੇ ਕਰਾਏਗਾ। ਤੇ ਮੇਰੇ ਬੇਟੇ ਨੇ ਇਹ ਗੱਲ ਕਹੀ ਆ, ਕਹਿੰਦਾ ਵੀ ਆਂਟੀ ਤੁਸੀਂ ਇੱਦਾਂ ਕਿਉਂ ਕਹਿੰਦੇ ਫੌਜੀ ਕਰਾਏਗਾ? ਉਹ ਆਈ ਆ ਉਹਦੀ ਕੁੜੀ, ਉਹਨੇ ਆਣ ਕੇ ਥੱਪੜ ਮਾਰਤਾ ਤੇ ਬਸ ਮੈਂ ਤਾਂ ਨਿਕਲ ਗਿਆ ਬਾਜ਼ਾਰ ਵਾਸਤੇ। ਮੈਨੂੰ ਮੈਂ ਕਰੀਬ ਤਿੰਨ ਜਾਂ ਚਾਰ ਮਿੰਟ ਬਾਅਦ ਕਾਲ ਆ ਗਈ ਮੁੰਡੇ ਦੀ, ਕਹਿੰਦਾ ਪਾਪਾ ਆਹ ਗੱਲ ਹੋ ਗਈ। ਮੈਂ ਜਿੱਦਾਂ ਆਇਆ ਇੱਥੇ ਘਰੇ, ਮੈਂ ਹਾਲੇ ਗੱਡੀ ਖੜ੍ਹੀ ਕੀਤੀ ਆ, ਇਹਨਾਂ ਮੈਨੂੰ ਧੂ ਕੇ ਅੰਦਰ ਕੀਤਾ ਵਾ। ਇਹਨਾਂ ਦਾ ਪੂਰਾ ਪਰਿਵਾਰ ਇੱਥੇ ਜਿੰਨੇ ਹੀ ਖੜ੍ਹੇ ਸੀ ਉਹ ਮੈਨੂੰ ਅੰਦਰ ਲੈ ਕੇ ਚਲ ਗਏ ਆ। ਇਹਨਾਂ ਨੇ ਮੇਰੇ ਹੱਥ ਚੁੱਕਿਆ ਸਾਰਿਆਂ ਨੇ, ਠੀਕ ਹੈ ਜੀ। ਮੈਂ ਕੁਛ ਨਹੀਂ ਕੀਤਾ, ਮੈਂ ਇਹਨਾਂ ਨੂੰ ਸਿਰਫ ਇਹ ਪੁੱਛਣ ਡਿਆ ਵੀ ਕੀ ਹੋਇਆ ਕੀ ਇਹ ਦੱਸੋ ਤਾਂ ਗੱਲ ਕੀ ਆ। ਮੈਂ ਤਾਂ ਇਹਨਾਂ ਨੂੰ ਪੁੱਛਣ ਡਿਆ, ਮੈਨੂੰ ਆਏ ਮੈਂ ਸਿੱਧਾ ਇਹਨਾਂ ਨੇ ਮੈਨੂੰ ਗੱਡੀ 'ਚੋਂ ਮੈਂ ਜਿੱਦਾਂ ਉਤਰਿਆ ਵਾਂ, ਮੈਨੂੰ ਅੰਦਰ ਲੈ ਗਏ ਬਸ। ਨਹੀਂ ਆਪਾਂ ਉਹ ਕਾਲ ਕੀਤੀ ਸੀ ਆਪਾਂ ਉਸ ਤੋਂ ਬਾਅਦ, ਮੈਂ ਨਹੀਂ ਕੀਤੀ, ਮੇਰੀ ਵਾਈਫ ਨੇ ਮੇਰੇ ਬੱਚੇ ਨੇ ਕਾਲ ਕੀਤੀ ਆ। ਮੈਨੂੰ ਇਹਨਾਂ ਨੂੰ ਮੈਂ ਸਿਰਫ ਇਹ ਪੁੱਛਣ ਡਿਆ ਵੀ ਮੈਨੂੰ ਇਹ ਦੱਸੋ ਵੀ ਗੱਲ ਕੀ ਹੋਈ ਆ, ਕਿਉਂਕਿ ਮੇਰੇ ਤੇ ਇਹਨਾਂ ਨਾਲ ਕੋਈ ਹੈ ਨਹੀਂ ਝਗੜਾ। ਮੈਂ ਤਾਂ ਇੱਥੇ ਮੁਹੱਲੇ ਦੇ ਵਿੱਚ ਸਾਰਿਆਂ ਨੂੰ ਬੁਲਾਉਂਦਾ ਇੱਕ ਦੂਜੇ ਨੂੰ। ਇਹ ਪਤਾ ਨਹੀਂ ਫਿਰ ਉੱਥੇ ਉਹ ਲੈ ਗਏ ਆ, ਕਹਿੰਦੇ ਤੇਰਾ ਉਹ ਕਰਾਉਣਾ ਪਰਚੇ ਉਹ ਕਰਾਉਣੇ ਆ। ਪੁਲਿਸ ਆਈ ਆ, ਇਹਨਾਂ ਨੇ ਕਿਤੇ ਕਾਲ ਕੀਤੀ ਉੱਥੇ ਚੰਡੀਗੜ੍ਹ, ਚੰਡੀਗੜ੍ਹੋਂ ਫਿਰ ਇੱਥੇ ਇਹਨਾਂ ਨੇ ਕਾਲ ਕੀਤੀ ਆ। ਬਸ ਇਹ ਉਸ ਤੋਂ ਬਾਅਦ ਮੈਨੂੰ ਉਸ ਤੋਂ ਬਾਅਦ ਮੈਨੂੰ ਇਹ ਉਹੀ ਪੁਲਿਸ ਜਿਹੜੀ ਆਈ ਸੀ ਉਹ ਮੈਨੂੰ ਉੱਥੇ ਲੈ ਕੇ ਚਲੇ ਗਏ ਥਾਣੇ।
ਨਹੀਂ, ਪੁਲਿਸ ਨੇ ਕੀ ਕਾਰਵਾਈ ਕੀਤੀ ਹੈ ਉਸ ਤੋਂ ਬਾਅਦ?
ਹਾਂ ਜੀ, ਮੇਰੇ ਵੱਲੋਂ ਕੰਪਲੇਂਟ ਆ, ਮੈਨੂੰ ਹੀ ਲੈ ਗਏ ਆ। ਉੱਥੇ ਗਏ, ਉੱਥੇ ਕਹਿੰਦੇ ਮੁਲਾਜ਼ਾ ਕਰਾਉਣਾ, ਮੈਨੂੰ ਹੌਸਪੀਟਲ ਲੈ ਗਏ, ਉੱਥੇ ਕੋਈ ਨਹੀਂ ਆ, ਨਾ ਮੇਰੇ ਬਲੱਡ ਟੈਸਟ ਹੋਏ ਨਾ ਕੁਛ ਹੋਇਆ। ਉੱਥੇ ਡਾਕਟਰ ਨੇ ਵੀ ਉੱਦਾਂ ਲਿਖਤਾ ਵਾ। ਆ ਫਿਰ ਇਹਨਾਂ ਨੇ ਦਿੱਤੀ ਆ ਉਸ ਤੋਂ ਬਾਅਦ, ਹਾਂਜੀ ਇਹਨਾਂ ਨੇ ਦਰਖਾਸਤ ਦਿੱਤੀ ਆ, ਪਰ ਉਸ ਤੋਂ ਬਾਅਦ ਵੀ ਅੱਜ ਤੱਕ ਕੋਈ ਕਾਰਵਾਈ ਨਹੀਂ ਹਾਲੇ ਤੱਕ ਹੋਈ।
ਤੁਹਾਡੀ ਵਾਈਫ ਨੇ
ਕਿਉਂਕਿ ਇਹਨਾਂ ਨੂੰ ਹੋਣਾ ਚਾਹੀਦਾ ਸੀ ਵੀ ਉਹ ਪੁਲਿਸ ਵਾਲਿਆਂ ਨੂੰ ਇਹ ਚਾਹੀਦਾ ਸੀ ਵੀ ਉੱਥੇ ਥਾਣੇ 'ਚ ਬੁਲਾਉਣ ਇਹਨਾਂ ਨੂੰ। ਇਹ ਕਦੀ ਕਹਿੰਦੇ ਆ ਵੀ ਅੱਜ ਉੱਥੇ ਉਹਦੀ ਡਿਊਟੀ ਉੱਥੇ ਲੱਗੀ ਆ, ਆ ਪੰਦਰਾਂ ਅਗਸਤ ਆ ਗਏ, ਦੋ ਦਿਨ ਇਹ ਉੱਥੇ ਚਲ ਗਏ ਆ, ਉਸ ਤੋਂ ਬਾਅਦ ਕਹਿੰਦੇ ਆ ਰੱਖੜੀ ਆ ਗਈ ਆ। ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ।
ਵੀਡੀਓ ਦੇ ਵਿੱਚ।
ਉਤੋਂ ਸਾਨੂੰ ਡੇ ਉਤੋਂ ਸਾਨੂੰ ਡੇ ਕਰਨ ਵੀ ਆਪਾਂ ਇਹ- ਇਹਨਾਂ ਨੂੰ ਪਾੜਨਾ ਵਾ, ਇਹਨਾਂ ਕੋਲ ਮਾਫੀਆਂ ਮੰਗਵਾਉਣੀਆਂ ਵਾ, ਆਪਾਂ ਇਹ ਕਰਨਾ ਜੇ। ਮੈਂ ਆਰਮੀ ਦੇ ਵਿੱਚੋਂ ਰਿਟਾਇਰ ਆਇਆ ਵਾਂ, ਮੈਂ ਕੋਈ ਕਾਰਵਾਈ ਨਹੀਂ ਕਰਦਾ, ਮੈਨੂੰ ਨਾ ਸਾਨੂੰ ਇਹ ਪਤਾ ਹੁੰਦਾ ਇਸ ਚੀਜ਼ਾਂ ਦਾ, ਨਾ ਆਪਾਂ ਕੋਈ ਕਾਰਵਾਈ ਕਰਨ ਡਿਆ, ਮੈਂ ਕੋਈ ਹਾਲੇ ਤੱਕ ਨਹੀਂ ਕੀਤੀ। ਪਰ ਇਹਨਾਂ ਨੂੰ ਇਹ ਚਾਹੀਦਾ ਸੀ ਵੀ ਘੱਟੋ ਘੱਟ ਇਹ ਤਾਂ ਹੋਏ, ਪੁਲਿਸ ਨੂੰ ਇਹ ਤਾਂ ਚਾਹੀਦਾ ਵੀ ਚਲੋ ਠੀਕ ਆ ਮੁਲਾਜ਼ਮ ਆ, ਅੱਗੋਂ ਮੈਂ ਵੀ ਆਰਮੀ ਵਾਲਾ ਵਾਂ, ਚਲੋ ਰਿਟਾਇਰ ਆਇਆ ਫਿਰ ਵੀ ਆਰਮੀ ਵਾਲਾ ਹੀ ਆ। ਇਹਨਾਂ ਨੂੰ ਇਹ ਤਾਂ ਘੱਟੋ ਘੱਟ ਚਾਹੀਦਾ ਸੀ ਕਿ ਉਹਨੂੰ ਬੁਲਾ ਕੇ ਉੱਥੇ ਥਾਣੇ ਸਾਡੇ ਸਾਹਮਣੇ ਪੇਸ਼ ਕਰਦੇ।
ਹਸਬੈਂਡ ਨੇ ਪ੍ਰੇਮ ਸਿੰਘ ਜੀ ਅਤੇ ਇਹ ਰਿਟਾਇਰ ਆਏ ਨੇ, ਫੌਜੀ ਰਿਟਾਇਰ ਆਏ ਨੇ। ਅਤੇ ਸਾਡਾ ਤਾਂ ਘਰ ਦਾ ਕੰਮ ਚੱਲਦਾ ਪਿਆ ਸੀਗਾ, ਸਾਰੇ ਮਿਸਤਰੀ ਵੀ ਲੱਗੇ, ਰਾਜ ਮਿਸਤਰੀ ਲੱਗਾ ਹੈ, ਲੱਕੜ ਮਿਸਤਰੀ ਲੱਗਾ ਆ। ਅਸੀਂ ਤਾਂ ਘਰ ਘਰ ਦਾ ਕੰਮ ਕਰਵਾਉਂਦੇ ਪਏ ਹਾਂ ਅਤੇ ਸ਼ਾਮ ਦੇ ਟਾਈਮ ਨਾ ਇਹਨਾਂ ਨੂੰ ਮਤਲਬ ਮੁੰਡਿਆਂ ਨੇ ਬੋਲਿਆ ਵੀ ਅੰਕਲ ਜੀ ਸਾਡਾ ਸਮਾਨ ਥੁੜਦਾ ਆ, ਸਾਨੂੰ ਲੈ ਕੇ ਮਾਰਕੀਟ ਜਾਣਾ। ਇਹਨਾਂ ਨੇ ਗੱਡੀ ਕੱਢੀ ਆ ਬਾਹਰ ਅਤੇ ਗੱਡੀ ਇਹਦੇ ਤੋਂ ਸਾਡੇ ਗੇਟ ਦੇ ਅੰਦਰ ਹੀ ਸੀਗੀ ਥੋੜ੍ਹੀ ਜਿਹੀ। ਤਾਂ ਮੈਂ ਅਤੇ ਮੇਰੀ ਬੇਟੇ ਮੇਰੀ ਬੇਟੀ ਵੀ ਬਾਹਰ ਖੜ੍ਹੇ ਹਾਂ, ਤਾਂ ਇਹਨਾਂ ਦੀ ਲੜਕੀ ਆਈ ਆ ਗੱਡੀ 'ਤੇ, ਉਹਨੇ ਗੱਡੀ ਨੂੰ ਪਤਾ ਨਹੀਂ ਟਰਨ ਕਰਨਾ ਜਾਂ ਕੁਛ ਕਰਨਾ, ਉਹਨੇ ਦੋ ਵਾਰੀ ਹਾਰਨ ਦਿੱਤਾ। ਅਸੀਂ ਇਹਦੇ ਪਾਪਾ ਨੇ ਨਹੀਂ ਗੋਲੀ ਗੱਲ, ਉਹ ਗੱਡੀ ਕੱਢਣ ਡੇ ਸੀਗੇ, ਉਹਨੇ ਨਹੀਂ ਗੋਲੀ ਅਤੇ ਇਹਨਾਂ ਨੇ ਇਹਨਾਂ ਮਤਲਬ ਕਿ ਗੱਡੀ ਲੈ ਕੇ ਚਲੇ ਗਏ।
ਅਤੇ ਬਾਅਦ ਵਿੱਚ ਇਹ ਨਾ ਕੁ- ਆਹ ਜਿਹੜੇ ਕੁਲਵਿੰਦਰ ਕੌਰ ਭੈਣ ਜੀ ਅਤੇ ਕਹਿੰਦੇ ਕਿ ਇਹ ਫੌਜੀ ਜਿਹੜਾ ਨਾ ਇਹ ਕਰੈਕ ਆ, ਪੂਰਾ ਕਰੈਕ ਆ। ਅਤੇ ਮੇਰਾ ਬੇਟਾ ਵੀ ਖੜ੍ਹਾ ਸੀਗਾ ਅਤੇ ਕਹਿੰਦੇ ਕਿ ਉਹਨਾਂ ਨੇ, ਮੇਰੇ ਬੇਟੇ ਨੇ ਬੋਲਿਆ ਕਿ ਆਂਟੀ ਜੀ ਵੀ ਇਸ ਤਰ੍ਹਾਂ ਤੁਸੀਂ ਮੇਰੇ ਪਾਪਾ ਨੂੰ ਥੋੜ੍ਹੀ ਨਾ ਬੋਲ ਸਕਦੇ ਹੋ। ਅਤੇ ਇਹ ਜਿਹੜੀ ਉਹ ਕੁੜੀ ਗੱਡੀ 'ਚ, ਉਹਨੇ ਟਰਨ ਕੀਤੀ ਗੱਡੀ, ਗੱਡੀ ਉੱਥੇ ਲਾ ਕੇ ਅਤੇ ਉਹ ਅੰਦਰ ਆਈ। ਅੰਦਰ ਆਣ ਕੇ ਅਤੇ ਕਹਿੰਦੀ ਮੈਂ ਤੇਰੇ ਚਪੇੜ, ਬੜੀ ਜ਼ੋਰ ਦੀ ਇੱਕ ਚਪੇੜ ਮਾਰੀ, ਇੱਕ ਹੋਰ ਮਾਰੀ। ਫਿਰ ਕਹਿੰਦੀ ਕਿ ਤੈਨੂੰ ਹੁਣ ਮੈਂ ਦੱਸਦੀ ਹਾਂ ਕਿ ਤੇਰੀ ਆ ਜਿਹੜੀ ਜਵਾਨੀ ਜਿਹੀ ਚੜ੍ਹਨ ਦੀ ਆ ਨਾ, ਮੈਂ ਹੁਣ ਕਹਿੰਦੀ ਤੇਰੀ ਦੋ ਸੈਕਿੰਡ ਲਾਉਂਦੀ ਇਹਨੂੰ, ਤੇਰੀ ਜਵਾਨੀ ਜਿਹੀ ਜਿਹੜੀ ਬੜੀ ਚੜ੍ਹਨ ਦੀ। ਤੇ ਅਤੇ ਉਹ ਇਹਨੇ ਕਿਹਾ, ਮੇਰੇ ਬੇਟੇ ਨੇ ਕਿਹਾ ਕਿ ਮੈਂ ਤੁਹਾਨੂੰ ਗਲਤ ਕੀ ਬੋਲਿਆ? ਫਿਰ ਇਹ ਸਾਡੇ ਘਰ ਤੋਂ ਨੀਚੇ ਉਤਰ ਗਈ ਆ। ਫਿਰ ਇਹਨਾਂ ਦੇ ਉਹ ਜਿਹੜੇ ਸੀਗੇ ਦੋਨੇ ਭਣੇਵਾਂ ਆ ਅਤੇ ਗਾੜੀ ਭਣੇਵੇਂ ਦਾ ਮੁੰਡਾ ਆ, ਉਹ ਵੀ ਆ ਗਏ ਨੇ। ਇਹਨਾਂ ਨੇ ਫੋਨ ਸਾ ਕਰਕੇ ਸੱਦ ਲਏ, ਉਹ ਵੀ ਆ ਗਏ ਆ। ਉਹ ਕਹਿੰਦਾ ਵੀ ਬਾਹਰ ਆ, ਵੀਡੀਓ ਵਿੱਚ ਦੇਖਿਓ, ਕਹਿੰਦਾ ਸਿੱਧਾ ਹੀ ਆਣ ਕੇ ਕਹਿੰਦਾ ਬਾਹਰ ਆ, ਬਾਹਰ। ਅਤੇ ਉਹ ਇਹਨੇ ਮੇਰੇ ਬੇਟੇ ਨੇ ਸਾਰਾ ਕੁਛ ਬੋਲਿਆ ਵੀ ਸਾਡੇ ਨਾਲ ਤੁਸੀਂ ਗਲਤ ਕੀਤਾ, ਸਾਡੇ ਨਾਲ ਬਦਮਾਸ਼ੀ ਪੂਰੀ ਕਰਨ ਡੇ ਹੋ, ਅਸੀਂ ਤੁਹਾਨੂੰ ਕੁਛ ਨਹੀਂ ਮਾੜਾ ਨਹੀਂ ਚੰਗਾ ਨਹੀਂ ਕਦੀ ਕੁਛ ਕਿਹਾ।
ਤੁਸੀਂ ਪੁਲਿਸ ਨੂੰ ਕੋਈ ਕੰਪਲੇਂਟ ਕੀਤੀ?
ਕੰਪਲੇਨ ਕੀਤੀ ਸੀਗੀ ਮੈਂ ਉਸੇ ਟਾਈਮ। ਮੇਰੇ ਬੇਟੇ ਨੇ ਮੈਨੂੰ ਨੈੱਟ ਤੋਂ ਹੀ ਮੈਨੂੰ ਫੋਨ ਨੰਬਰ ਕੱਢ ਕੇ ਦਿੱਤਾ, ਮੈਂ ਉੱਤੇ ਕੰਪਲੇਨ ਕੀਤੀ। ਉਸ ਤਰ੍ਹਾਂ ਉਹਨਾਂ ਨੇ ਮੈਨੂੰ ਡਾਇ ਮਤਲਬ ਦੱਸਿਆ ਵੀ ਆਹ ਫੋਨ 'ਤੇ ਕਰੋ, ਆਹ ਫੋਨ 'ਤੇ ਕਰੋ। ਕਰਦਿਆਂ ਕਰਦਿਆਂ ਸਾਡੀ ਇੱਥੇ ਸਦਰ ਥਾਣੇ ਸ਼ਾਇਦ ਆਈ ਨਹੀਂ ਅਤੇ ਇੱਥੇ ਸਾਡੀ ਗੱਲ ਹੋਈ ਅਤੇ ਇਹ ਉਹ ਮਤਲਬ ਅਜੇ ਆਏ ਨਹੀਂ ਸੀਗੇ। ਇਹ ਤੋਂ ਪਹਿਲਾਂ ਹੀ ਮੇਰੇ ਹਸਬੈਂਡ ਆ ਗਏ ਨੇ ਗੱਡੀ ਲੈ ਕੇ, ਜੇ ਗਏ ਸੀਗੇ ਅਤੇ ਵਾਪਿਸ ਆ ਗਏ ਨੇ। ਅਸੀਂ ਫੋਨ ਕਰ ਦਿੱਤਾ ਵੀ ਸਾਨੂੰ ਇਹਨਾਂ ਦੀ ਕੁੜੀ ਨੇ ਮਾਰਿਆ, ਮੇਰੇ ਬੇਟੇ ਨੇ, ਅਤੇ ਉਹ ਇਹ ਆਏ ਨੇ, ਅਜੇ ਗੱਡੀ 'ਚੋਂ ਉਤਰੇ ਨੇ ਅਤੇ ਇਹਨਾਂ ਨੇ ਇੱਥੇ ਹੀ ਧੂ ਧੂ ਕੇ ਇੱਥੇ ਮਾਰਿਆ। ਪਹਿਲੇ ਗੱਡੀ 'ਚੋਂ ਲਾਹ ਕੇ ਇੱਥੇ ਮਾਰਿਆ, ਇੱਥੇ ਮਾਰ ਕੇ ਫਿਰ ਆਪਣੇ ਘਰੇ ਧੂ ਕੇ ਲੈ ਗਏ। ਅਤੇ ਇਹਨਾਂ ਮੁੜ ਕੇ ਦਾਤਰ ਅਤੇ ਉਹ ਲੈ ਆਏ, ਉਹ ਗੰਡਾਸੀਆਂ ਲੈ ਆਏ, ਉਹ ਸਾਡੇ 'ਤੇ ਵਾਰ ਕੀਤੇ। ਮੇਰਾ ਬੇਟਾ ਘਰੋਂ ਬਾਹਰ ਨਹੀਂ ਗਿਆ, ਗੇਟ ਬੰਦ ਕਰ ਲੈਂਦਾ ਸੀ। ਜਦੋਂ ਉਹਦੇ 'ਤੇ ਵਾਰ ਕਰਨ ਆਉਂਦੇ ਸੀ, ਮੇਰਾ ਬੇਟਾ ਗੇਟ ਬੰਦ ਕਰ ਲੈਂਦਾ।
ਪੁਲਿਸ ਨੇ ਕੋਈ ਕਾਰਵਾਈ ਨਹੀਂ?
ਕੋਈ ਕਾਰਵਾਈ ਸਾਡੀ ਕਿਤੇ ਕੋਈ ਸੁਣਵਾਈ ਨਹੀਂ ਹੋਈ। ਜਿੱਥੇ ਵੀ ਅਸੀਂ ਜਾਂਦੇ ਹਾਂ, ਉੱਥੇ ਸਾਡੀਆਂ ਗੱਲਾਂ ਜਿਹੜੀਆਂ ਇਹ ਲੀਕ ਆਊਟ ਹੋ ਕੇ ਇਹਨਾਂ ਦੇ ਕੋਲ ਪਹਿਲੇ ਆਉਂਦੀਆਂ ਆ। ਸਾਡੀ ਕੋਈ ਸੁਣਵਾਈ ਨਹੀਂ ਹੋਈ।
ਬਿਲਕੁਲ, ਸਾਬਕਾ ਫੌਜੀ ਦੇ ਨਾਲ ਵੀ ਪ੍ਰੇਮ ਸਿੰਘ ਨਾਲ ਰਾਬਤਾ ਕੀਤਾ ਗਿਆ, ਜਿਹਨੇ ਦੱਸਿਆ ਕਿ ਉਸਨੇ ਮਹਿਲਾ ਪੁਲਿਸ ਅਧਿਕਾਰੀ ਵੱਲੋਂ ਮੈਨੂੰ ਕਰੈਕ ਕਿਹਾ ਗਿਆ ਸੀ, ਜਿਸ ਤੋਂ ਬਾਅਦ ਮੇਰੇ ਪੁੱਤ ਨੂੰ ਬਰਦਾਸ਼ਤ ਨਹੀਂ ਹੋਇਆ, ਜਿਸ ਤੋਂ ਬਾਅਦ ਅਸੀਂ ਉਹਨਾਂ ਦੇ ਘਰ ਸਿਰਫ ਤਾਂ ਸਿਰਫ ਪੁੱਛਣ ਗਏ ਸੀ, ਜਿਸ ਤੋਂ ਬਾਅਦ ਉਹਨਾਂ ਨੇ ਸਾਡੇ ਦੇ ਉੱਤੇ ਹਮਲਾ ਕਰ ਦਿੱਤਾ। ਪਰ ਮਹਿਲਾ ਪੁਲਿਸ ਅਧਿਕਾਰੀ ਨੇ ਸਾਰੇ ਹੀ ਆਪਣੇ ਤੇ ਲੱਗੇ ਆਰੋਪਾਂ ਨੂੰ ਬੇਬੁਨਿਆਦ ਦੱਸਦਿਆਂ ਹੋਇਆ ਕਿਹਾ ਕਿ ਉਲਟਾ ਇਹ ਤਿੰਨ ਜਣੇ ਆਣ ਕੇ ਮੈਨੂੰ ਘਰ ਪੈਂਦੇ ਨੇ, ਇੱਕ ਜ- ਇਹ ਔਰਤ ਤਿੰਨ ਜਣਿਆਂ ਨਾਲ ਕਿਸ ਤਰੀਕੇ ਨਾਲ ਮੁਕਾਬਲਾ ਕਰ ਸਕਦੀ ਹੈ? ਸੋ ਹੁਣ ਦਰਸ਼ਕ ਹੀ ਫੈਸਲਾ ਕਰਨਗੇ ਕਿ ਕਿਸ ਤਰੀਕੇ ਨਾਲ ਇਨਸਾਫ ਹੋਣਾ ਚਾਹੀਦਾ। ਮਹਿਲਾ ਪੁਲਿਸ ਅਧਿਕਾਰੀ ਦਾ ਵੀ ਪੱਖ ਅਸੀਂ ਦਰਸ਼ਕਾਂ ਸਾਹਮਣੇ ਰੱਖਿਆ ਤੇ ਦੂਜੇ ਪਾਸੇ ਉਸ ਸਾਬਕਾ ਫੌਜੀ ਦਾ ਵੀ ਪੱਖ ਦਰਸ਼ਕਾਂ ਦੇ ਸਾਹਮਣੇ ਰੱਖਿਆ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, Daily Post Punjabi, ਬਟਾਲਾ।
ਆ ਮੇਰੇ ਪਿਓ ਨੂੰ ਅੰਦਰ ਲੈ ਕੇ ਗਏ ਜੇ,
ਅੰਦਰ ਮਾਰਨ ਦੇ ਜੇ।
ਮਾਰਨ ਦੇ ਅੰਦਰ ਮੇਰੇ ਪਿਓ ਨੂੰ। ਹਾਏ, ਮੇਰੇ ਪਿਓ ਨੂੰ ਮਾਰਨ ਦੇ ਆ, ਮੇਰੇ ਪਿਓ ਨੂੰ ਮਾਰਨ ਦੇ ਅੰਦਰ। ਆ ਮਾਰਿਆ ਜੇ ਇਹਨਾਂ ਨੇ, ਚੰਗੀ ਰੀਝ ਨਾਲ ਮਾਰਿਆ ਜੇ। ਆ ਮੁੜ ਕੇ ਇਹਨਾਂ ਨੇ ਇਹਨਾਂ ਨੇ ਬਾਪੂ ਮੇਰੇ ਪਿਓ ਨੂੰ ਵੀ ਬੜਾ ਮਾਰਿਆ ਜੇ, ਠੀਕ ਆ। ਤੇ ਇਹਨਾਂ ਨੂੰ ਕੋਈ ਗੱਲ ਨਹੀਂ ਹੋਈ। ਬਾਪੂ ਮੇਰੇ ਦੀ ਇੱਥੇ ਗੱਡੀ ਲੱਗੀ ਸੀ ਤੇ ਉਹਨਾਂ ਨੇ ਉਹਨਾਂ ਨੂੰ ਕਿਹਾ ਵਾ ਕਿ ਬਸ ਗੱਡੀ ਪ- ਉਹਨਾਂ ਨੇ ਹਾਰਨ ਮਾਰਿਆ ਬਾਪੂ।